ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਪਾਂ ਗੱਲ ਕਰਾਂਗੇ ਵੀ ਲੋਕ ਕੀ ਕਹਿਣਗੇ। ਮੇਰੇ ਨਾਲ ਨੇ ਜਸਕਰਨ ਸਿੰਘ। ਆਪਾਂ ਅਕਸਰ ਹਨਾ ਜਦੋਂ ਵੀ ਕੋਈ ਕੰਮ ਸ਼ੁਰੂ ਕਰਦੇ ਹਾਂ ਨਵਾਂ, ਜਾਂ ਕੋਈ ਵੀ ਕੰਮ ਮਤਲਬ ਲੋਕਾਂ ਤੋਂ ਅੱਡ ਹਟ ਕੇ ਕਰਦੇ ਹਾਂ, ਉਦੋਂ ਆਪਣੇ ਮਨ 'ਚ ਇੱਕ ਖਿਆਲ ਆਉਂਦਾ ਲੋਕ ਕੀ ਕਹਿਣਗੇ। ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਤੇ ਮੈਂ ਤਾਂ ਇਹ ਕਹਿਣਾ ਚਾਹੂੰਗਾ ਜੇ ਆਪਣੇ ਹੁਣ ਬਾਹਰ ਜਾਣ ਵਾਸਤੇ ਵੀਹ ਲੱਖ ਕੋਈ ਤੀਹ ਲੱਖ ਰੁਪਈਆ ਲਾ ਦਿੰਦਾ, ਅਤੇ ਉੱਥੇ ਜਾ ਕੇ ਕੀ ਕਰਦੇ ਆ?
ਹੂੰ। ਹਾਂ ਜੀ।
ਉੱਥੇ ਜਾ ਕੇ ਕਰਦੇ ਤਾਂ ਨੌਕਰੀ ਆ, ਪ੍ਰਾਈਵੇਟ ਕਰਦੇ ਆ।
ਹੂੰ। ਹਾਂ ਜੀ।
ਪ੍ਰਾਈਵੇਟ ਜੇ ਆਪਣੇ ਇੱਥੇ ਬੰਦਾ ਕੰਮ ਕਰਨ ਲੱਗ ਜੇ ਨਾ,
ਹੂੰ।
ਪਹਿਲਾਂ ਤਾਂ ਉਹ ਪਿੰਡ ਦੇ ਆਖਣ ਲੱਗ ਜਾਣਗੇ, ਫਿਰ ਇੱਕ ਰਿਸ਼ਤੇਦਾਰ ਹੋਊਗਾ ਉੱਚੀ ਮੁੱਛ ਵਾਲਾ, ਉਹ ਆਖੂਗਾ ਯਾਰ ਤੁਹਾਡਾ ਰਿਸ਼ਤੇਦਾਰ ਆਹ ਕੰਮ ਕਰਦਾ।
ਠੀਕ ਹੈ ਜੀ। ਹੂੰ। ਹੂੰ।
ਫਿਰ ਗੁਆਂਢੀਆਂ ਨੂੰ ਆਖਣ ਲੱਗ ਜਾਣਗੇ ਅਤੇ ਤੁਸੀਂ ਉਹਨੂੰ ਸਮਝਾਓ।
ਹਾਂ। ਹਾਂ।
ਤਾਂ ਦੂਜੇ ਰਿਸ਼ਤੇਦਾਰ ਸਾਰੇ, ਹਾਂਜੀ ਮੁੰਡਾ ਤਾਂ ਨਾ ਕੰਮ ਥੋੜ੍ਹਾ ਲੱਗ ਗਿਆ, ਆਪਣੇ ਆਪਾਂ ਹੈਗੇ ਆ ਬੰਦੇ ਉੱਚੇ ਅਤੇ ਆਪਾਂ ਵੀ ਇਹ ਕੰਮ ਕਰ ਆਪਾਂ ਵੀ ਇਹ ਕੰਮ ਕਰਦੇ ਚੰਗੇ ਲੱਗਦੇ ਆ।
ਹਾਂ। ਹਾਂ, ਸਟੇਟਸ ਉੱਚਾ ਆਪਣਾ। ਹਾਂ।
ਲੈ ਆਹ ਕੰਮ ਕਰਨ ਵਾਲਾ ਕੋਈ ਹੁੰਦਾ? ਆਹ ਕੰਮ ਨਹੀਂ ਕਰਨਾ।
ਠੀਕ ਹੈ। ਹਾਂ।
ਅਤੇ ਬੰਦਾ ਰੋਟੀ ਬੰਨੀਓ ਬੈਠਾ ਰਹੂਗਾ, ਕੋਈ ਰਿਸ਼ਤੇਦਾਰ ਆ ਕੇ ਉਹਨੂੰ ਰੋਟੀ ਨਹੀਂ ਦਿੰਦਾ।
ਹਾਂ।
ਅਤੇ ਜਦੋਂ ਕੰਮ ਕਰਨ ਲੱਗ ਜੂਗਾ ਸਾਰੇ ਆਖਣਗੇ ਆਹ ਮਾੜਾ ਕੰਮ ਆ, ਆਪਾਂ ਚੰਗੇ ਨਹੀਂ ਲੱਗਦੇ।
ਫਿਰ ਸਾਰੇ ਆ ਜਾਣਗੇ ਵੀ ਇਹ ਕੀ ਕੰਮ ਕਰਦਾ।
ਉਹੀ ਬੰਦਾ ਬਾਹਰਲੇ ਦੇਸ਼ ਜਾ ਕੇ ਜਿੰਨਾ ਮਰਜ਼ੀ ਨੀਵੇਂ ਤੋਂ ਨੀਵਾਂ ਕੰਮ ਕਰੀ ਜਾਵੇ, ਕੋਈ ਨਹੀਂ ਦੇਖਦਾ।
ਹਾਂਜੀ ਹਾਂਜੀ। ਹੂੰ।
ਨਾਲੇ ਤਾਂ ਉਹਦੇ ਵੀਹ ਤੀਹ ਲੱਖ ਰੁਪਇਆ ਲਾਉਂਦਾ ਅਤੇ ਨਾਲੇ ਥੱਲੇ ਲੱਗ ਕੇ ਲੋਕਾਂ ਦੇ ਕੰਮ ਕਰਨਾ, ਇੱਥੇ ਆਪਦਾ ਕੰਮ ਹੈਗਾ ਉਹ ਕਰਨ ਨਹੀਂ ਦਿੰਦੇ।
ਹਾਂ ਜੀ। ਥੱਲੇ ਲੱਗ ਕੇ ਕੰਮ ਕਰਨਾ ਵਾ, ਉਹ ਕਰਿਆ ਨਹੀਂ ਜਾਂਦਾ। ਉਹ
ਕਰਦਾ ਹੈਗਾ ਬੰਦਾ, ਉਹਨੂੰ ਕਰਨ ਨਹੀਂ ਦਿੰਦਾ ਕੋਈ।
ਉਹੀ ਉੱਥੇ ਤੋਂ ਐਗਜ਼ਾਮਪਲ ਸੈੱਟ ਕਰ ਦਿੰਦੇ ਨੇ ਲੋਕ ਫਿਰ, ਵੀ ਲੋਕ ਕੀ ਕਹਿਣਗੇ ਵੀ ਉਹਨਾਂ ਦੇ ਮੁੰਡੇ ਨੇ ਐਂ ਕਰਿਆ ਸੀਗਾ, ਵੀ ਉਹ ਨਾਲ ਤਾਂ ਐਂ ਹੋ ਗਿਆ, ਵੀ ਤੂੰ ਛੱਡ ਪਰਾਂ।
ਹੂੰ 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 ਹਾਂ ਹਾਂ ਕੰਮ ਗੱਲ ਕਰਨ ਨਹੀਂ ਦਿੰਦਾ, ਕਰਨ ਦਿੰਦੇ ਨਹੀਂ ਆਪਦੇ, ਨਾਲੇ ਤਾਂ ਕਹਿੰਦੇ ਅਸੀਂ ਆਪਦੇ ਹਾਂ।
ਹੂੰ। ਨਹੀਂ ਚਲੋ ਕਰਨ ਤਾਂ ਦਿੰਦੇ ਨਹੀਂ ਲੋਕ, ਹਰੇਕ ਦੇ ਮਨ 'ਚ ਵੀ ਇਹੀ ਹੁੰਦੀ ਹੈ ਗੱਲ। ਜਿਹੜੇ ਲੋਕ ਬਾਹਰੋਂ ਕਹਿੰਦੇ ਨੇ ਉਹ ਤਾਂ ਗੱਲ ਅੱਡ ਰਹਿ ਗਈ। ਮੰਨ ਲਓ ਮੈਂ ਵੀਡੀਓ ਬਣਾਉਣੀ, ਮੈਂ ਸੋਚੀ ਜਾਵਾਂ ਵੀ ਲੋਕ ਕੀ ਕਹਿਣਗੇ ਵੀ ਇਹ ਤਾਂ ਵੀਡੀਓ ਬਣਾਉਣ ਲੱਗ ਗਿਆ ਫਲਾਣਾ ਧਮਕਾਣਾ, ਉਹ ਆਪਣੇ ਮਨ 'ਚ ਅੰਦਰ ਲੁਕਿਆ ਵਾ ਹੁੰਦਾ, ਉਹ ਲੋਕ ਦੂਰ ਨਹੀਂ ਕਰ ਪਾਉਂਦੇ ਛੇਤੀ ਛੇਤੀ। ਨਵਾਂ ਕੰਮ ਸ਼ੁਰੂ ਕਰਨ ਤੋਂ ਲੋਕ ਡਰਦੇ ਨੇ। ਉਹਨਾਂ ਨੂੰ ਮਤਲਬ ਕਿਵੇਂ ਨਵਾਂ ਕੰਮ ਸ਼ੁਰੂ ਕਰਨਾ ਚਾਹੀਦਾ ਜੇ ਆਪਾਂ ਇਹ ਸੋਚੀਏ?
ਮੇਰੇ ਹਿਸਾਬ ਤਾਂ ਜਿੰਨਾ ਚਿਰ ਆਪਾਂ ਕਿਸੇ ਨੂੰ ਲੈ ਕੇ ਚੱਲਾਂਗੇ ਨਾ, ਕੋਈ ਕੀ ਆਖੂਗਾ, ਓਨਾ ਚਿਰ ਕਾਮਯਾਬ ਨਹੀਂ ਹੁੰਦਾ ਬੰਦਾ।
ਹੂੰ। ਹੂੰ। ਹੂੰ।
ਉਦੋਂ ਹੀ ਕਾਮਯਾਬ ਹੋਊਗਾ ਜਦੋਂ ਆਖਦੇ ਕਿਸੇ ਤੋਂ ਕੀ ਲੈਣਾ, ਆਪਦਾ ਵੇਖੋ।
ਹੂੰ।
ਜਦੋਂ ਬੰਦੇ ਦੇ ਆਪਦੇ ਸੱਟ ਵੱਜਦੀ ਹੈ, ਦਰਦ ਆਪਦੇ ਹੁੰਦਾ, ਕਿਸੇ ਨੂੰ ਕੋਈ ਨਹੀਂ ਹੁੰਦਾ।
ਹੂੰ। ਹੂੰ।
ਸਾਰੇ ਦੂਜੇ ਹੁੰਦੇ ਆ ਚੁੱਪ ਕਰਾਉਣ ਵਾਲੇ, ਗੱਲਾਂ ਹੀ ਕਰਨ ਵਾਲੇ।
ਹੂੰ।
ਜੋ ਅੰਦਰ ਬੰਦੇ ਨੂੰ ਦਰਦ ਮਹਿਸੂਸ ਹੁੰਦਾ ਨਾ, ਉਹ ਉਸੇ ਨੂੰ ਹੁੰਦਾ।
ਹੂੰ। ਠੀਕ ਹੈ ਜੀ।
ਅਤੇ ਜਿਹੜਾ ਕੰਮ ਵੀ ਇਸ ਤਰੀਕੇ ਨਾਲ ਹੀ ਆ ਕੰਮ ਆ, ਜਿਹੜੇ ਬੰਦੇ ਦੇ ਅੰਦਰੋਂ ਹਲੋਰਾ ਵੱਜਿਆ ਮੈਂ ਕਰਨਾ, ਬਸ ਉਹਨੂੰ ਕਰਦੇ ਆ, ਇਹ ਨਾ ਦੇਖੇ ਲੋਕ ਕੀ ਆਖਣਗੇ।
ਹੂੰ।
ਲੋਕ ਤਾਂ ਆਉਂਦੇ ਰਹਿੰਦੇ ਹੁੰਦੇ ਆ, ਉਹ ਲੋਕਾਂ ਦਾ ਕੋਈ ਹੈ ਨਹੀਂ ਗਾ।
ਹਾਂ, ਉਹੀ ਆ, ਲੋਕ ਆਪ ਕੰਮ ਕਰ ਲੈਂਦੇ ਨੇ, ਦੂਜਾ ਅਗਲਾ ਮੇਰੇ ਵਰਗਾ ਸੋਚਦਾ ਰਹਿੰਦਾ ਵੀ ਲੋਕ ਕੀ ਕਹਿਣਗੇ।
ਸਹੀ ਆ।
ਜਿਵੇਂ ਹੁਣ ਤੁਸੀਂ ਤਾਂ ਇਹ ਸੋਚਦੇ ਨਹੀਂ ਹੈਗੇ ਵੀ ਲੋਕ ਕੀ ਕਹਿਣਗੇ, ਤੁਸੀਂ ਤਾਂ ਆਪਣੀ ਮਰਜ਼ੀ ਨਾਲ ਕੰਮ ਕਰਦੇ। ਜਾਂ ਜਿਵੇਂ ਕਹਿਣਾ ਆਪਾਂ ਪਟਿਆਲੇ ਜਾਂਦੇ, ਅੱਧੇ ਲੋਕ ਚੱਪਲਾਂ ਪਾ ਕੇ ਨਹੀਂ ਤੁਰਦੇ, ਕਹਿਣਗੇ ਵੀ ਲੋਕ ਕੀ ਕਹਿਣਗੇ ਵੀ ਇਹਦੇ ਬੂਟ ਕੋਲ ਬੂਟ ਨਹੀਂ ਹੈਗੇ। ਮਾੜੀ ਮਾੜੀ ਗੱਲ 'ਤੇ ਲੋਕ ਇੰਨਾ ਜ਼ਿਆਦਾ ਉਹ ਕਰਦੇ ਨੇ ਵੀ ਲੋਕ ਕੀ ਕਹਿਣਗੇ।
ਲੋਕਾਂ ਦਾ ਫਿਕਰ ਜ਼ਿਆਦਾ ਕਰਦਾ ਬੰਦਾ, ਆਪਦਾ ਨਹੀਂ ਕਰਦਾ।
ਹਾਂ, ਜਦ ਕਿ ਉਹ ਲੋਕ ਉਹਨੂੰ ਪੁੱਛਦੇ ਵੀ ਨਹੀਂ ਹੈਗੇ, ਦੇਖਦੇ ਵੀ ਨਹੀਂ ਹੈਗੇ ਵੀ ਇਹਨੇ ਕੀ ਪਾਇਆ ਵਾ, ਕੀ ਕਰਿਆ ਵਾ।
ਜਿੰਨਾ ਚਿਰ ਤੁਸੀਂ ਜ਼ਿੰਦਗੀ ਵਿੱਚ ਨਾ ਲੋਕਾਂ ਨੂੰ ਦਿਖਾਉਣ ਵਾਸਤੇ ਕਰੋਗੇ, ਤੁਸੀਂ ਨੀਵੇਂ ਹੋਵੋਗੇ, ਕਮਜ਼ੋਰ ਹੋਵੋਗੇ ਅਤੇ ਆਪਦੀ ਆਪਦੇ ਪੈਸੇ ਦਾ ਨੁਕਸਾਨ ਵੀ ਕਰੋਗੇ, ਟਾਈਮ ਦਾ ਨੁਕਸਾਨ ਕਰੋਗੇ।
ਹਾਂ ਜੀ। ਹੂੰ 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 ਹੂੰ
ਜਦੋਂ ਲੋਕਾਂ ਦੀ ਪਰਵਾਹ ਕਰਨੀ ਛੱਡਤੀ ਨਾ, ਉਦੋਂ ਬੰਦਾ ਤਰੱਕੀ ਕਰਦਾ।
ਹਾਂ ਜੀ। ਨਾਲੇ ਲੋਕ ਫਿਰ ਉਦੋਂ ਸਲਾਮਾਂ ਕਰਦੇ ਨੇ ਅਗਲੇ ਨੂੰ, ਜੋ ਇੱਕ ਅੱਡ ਹੋ ਜਾਂਦਾ।
ਉਹ ਤਾਂ ਉਹ ਤਾਂ ਬਾਅਦ 'ਚ ਦੇਖਦਾ ਨਾ, ਇੱਕ ਵਾਰੀ ਤਾਂ ਹਰ ਚੀਜ਼ ਆ।
ਹਾਂ ਜੀ।
ਹੁਣ ਕਾਂ ਕਾਂ ਦੇ ਜੇ ਟਾਈ ਲਾ ਦਈਏ, ਹੈਂ, ਅੱਡ ਲੱਗੂਗਾ ਉਹ।
ਹੂੰ ਹੂੰ ਅੱਡ ਲੱਗੂਗਾ। ਹਾਂ, ਫਿਰਦਾ ਹੀ ਹੈ।
ਉਹ ਕਾਂ ਫਿਰਦਾ ਹੀ ਉੱਡਿਆ, ਉਹ ਸਾਰੇ ਉਹਦੇ ਕੰਨੀ ਵੇਖਣਗੇ, ਲੀਰ ਬੰਨ੍ਹਦੇ ਕਾਂ ਦੇ ਗਲ 'ਚ ਮਾੜੀ ਜੀ, ਉਹਨੂੰ ਵੇਖਣਗੇ ਲੀਰ ਕਾਂ ਦੇ ਬੰਨੀ ਜਾਂਦੀ ਤਾਂ ਕਾਂ ਫਿਰਦਾ ਰਹੂਗਾ।
ਹਾਂ ਹਾਂ।
ਉਹ ਅਲੱਗ ਹੋ ਜੂ ਨਾ ਜਦੋਂ ਬੰਦਾ, ਕੋਈ ਵੀ ਬੰਦਾ ਅਲੱਗ ਹੋ ਜੂਗਾ ਜਦੋਂ ਦੂਜੇ ਨਾਲੋਂ, ਹਾਂ, ਉਦੋਂ ਹੀ ਦਿਖਦਾ।
ਹੂੰ ਅਲੱਗ। ਹਾਂ।
ਵੱਡੇ ਕਦਮ ਚੱਕਣੇ ਪੈਂਦੇ ਆ।
ਹੂੰ
ਲੋਕਾਂ ਦੀ ਪਰਵਾਹ ਕਰਕੇ ਬੰਦਾ ਕੋਈ ਵੀ ਕੰਮ ਕਰਨ ਲੱਗ ਜੂਗਾ ਨਾ, ਉਹ ਬੰਦਾ ਕਾਮਯਾਬ ਨਹੀਂ ਹੁੰਦਾ।
ਹੂੰ ਹੂੰ
ਜੇ ਲੋਕਾਂ ਨੂੰ ਛੱਡ ਕੇ, ਹਾਂ,
ਜਿਵੇਂ ਦੁਨੀਆ 'ਚ ਲੱਖਾਂ ਹੀ ਲੋਕ ਨੇ, ਮੇਰੀ ਗੱਲ ਸੁਣੀ ਤੁਸੀਂ, ਸਾਰੇ ਇੱਕੋ ਸਿਆਰ ਦਾ ਹੀ ਕੰਮ ਕਰਦੇ ਨੇ, ਇੱਕ ਦੂਜੇ ਨੂੰ ਦੇਖ ਕੇ ਵਿਆਹ ਕਰਾ ਲਿਆ, ਪੜ੍ਹ ਲਏ, ਜਵਾਕ ਜੰਮ ਲਏ, ਉਹਨਾਂ ਬਾਰੇ ਕੋਈ ਨਹੀਂ ਗੱਲ ਕਰਦਾ, ਕੋਈ ਇਤਿਹਾਸ 'ਚ ਨਹੀਂ ਲਿਖਿਆ ਜਾਂਦਾ। ਉਹਨਾਂ ਦੇ ਜਵਾਕ ਯਾਦ ਰੱਖ ਲੈਂਦੇ ਨੇ ਬਸ ਵੀ ਦਾਦੇ ਤੱਕ, ਦਾਦੇ ਤੋਂ ਬਾਅਦ ਵੀ ਕਿਸੇ ਨੂੰ ਪਿੱਛੇ ਵਾਲੀ ਪੀੜ੍ਹੀ ਵੀ ਨਹੀਂ ਯਾਦ ਹੁੰਦੀ।
ਹੂੰ
ਪਰ ਜਦੋਂ ਅਗਲਾ ਅੱਡ ਹੋ ਕੇ ਕੰਮ ਕਰਦਾ ਆਪਣਾ, ਮੰਨ ਲਓ ਕੋਈ ਵੀ ਆਪਣੇ ਦੇਸ਼ ਵਾਸਤੇ ਕਰਦਾ, ਕੋਈ ਬਿਜ਼ਨਸ ਬਣਾਉਂਦਾ ਜਾਂ ਕੋਈ ਖੇਡਾਂ 'ਚ ਕਰਦਾ ਜਾਂ ਕੋਈ ਗਲਤ ਕੰਮ ਕਰਦਾ ਇੱਥੋਂ ਤੱਕ ਕਿ ਉਹ ਬੰਦੇ ਨੂੰ ਜ਼ਿਆਦਾ ਲੋਕ ਯਾਦ ਰੱਖਦੇ ਨੇ, ਮੈਨੂੰ ਐਂ ਲੱਗਦਾ ਉਹ ਲਿਖਿਆ ਜਾਂਦਾ ਇਤਿਹਾਸ 'ਚ ਘੱਟੋ ਘੱਟ। ਸੋ ਅੱਡ ਕੰਮ ਕਰਨ ਵਾਸਤੇ ਲੋਕਾਂ ਨੂੰ ਸੋਚਣਾ ਚਾਹੀਦਾ ਵੀ ਡਰਨਾ ਨਹੀਂ ਚਾਹੀਦਾ ਵੀ ਲੋਕ ਕੀ ਕਹਿਣਗੇ।
ਲੋਕਾਂ ਦੀ ਸੋਚ ਕੇ, ਲੋਕਾਂ ਦਾ ਸੋਚਣਾ ਛੱਡ ਕੇ ਨਾ ਆਪਦਾ ਸੋਚੇ ਬੰਦਾ।
ਹੂੰ ਹਾਂ ਜੀ।
ਜੋ ਬੰਦਾ ਆਪਦੇ ਵਾਸਤੇ ਜ਼ਿੰਦਗੀ ਜੀਊਗਾ ਨਾ, ਉਹ ਬੰਦਾ ਬਹੁਤ ਅੱਗੇ ਨਿਕਲ ਜਾਂਦਾ।
ਹੂੰ ਹੂੰ ਹਾਂਜੀ ਹਾਂਜੀ।
ਜਿਹੜਾ ਲੋਕਾਂ ਦੀ ਪਰਵਾਹ ਕਰਦਾ ਨਾ, ਉਹ ਤਾਂ ਦੂਜੇ ਨੂੰ ਹੀ ਆਪਦੇ ਬਰਾਬਰ ਲਾਉਂਦਾ ਰਹਿ ਜਾਂਦਾ ਅਤੇ ਉਹ ਇਨਸਾਨੀਅਤ ਚੰਗਾ ਬਣ ਜੂਗਾ।
ਹਾਂ ਹਾਂ ਜੀ।
ਪਰ ਜੇ ਫਿਊਚਰ ਵਿੱਚ ਆ ਤਾਂ ਸੋਚੇ ਨਾ ਬੰਦਾ ਅਗਾਂਹ ਵਾਲੇ ਟਾਈਮ 'ਚ ਅੱਗੇ ਉਹਦਾ ਕੋਈ ਨਾਂ ਹੋਊਗਾ।
ਹਾਂ ਜੀ। ਹਾਂ।
ਚੰਗੇ ਬੰਦੇ ਬਥੇਰੇ ਆ, ਚੰਗੇ ਬੰਦੇ ਨੂੰ ਅੱਜ ਕੱਲ੍ਹ ਲੋਕ ਆਂਦੇ ਆ ਸਿੱਧਰਾ, ਹੈਂ, ਆਹ ਤਾਂ ਸਿੱਧਰਾ।
ਹੂੰ ਹੂੰ ਸਿੱਧਰਾ ਹੀ।
ਉਹ ਆਏ ਨਹੀਂ ਸੋਚਦਾ ਕਿ ਆਹ ਸਾਨੂੰ ਤਾਂ ਇਹ ਨਾਲ ਲੈ ਕੇ ਚੱਲਿਆ ਨਾ।
ਸਿੱਧਰਾ ਹੀ। ਹਾਂ ਜੀ।
ਮੈਂ ਤਾਂ ਬਹੁਤ ਚੰਗੇ ਬੰਦਿਆਂ ਨੂੰ ਸਲਾਹ ਦਿੱਤੀ ਗਈ ਅਤੇ ਬਸ ਉਹ ਉਹ ਪਰ ਉਹ ਆਖਦੇ ਨਾ, ਬਿਨਾਂ ਮੰਗੇ ਇੱਕ ਤਾਂ ਸਲਾਹ ਨਾ ਦੇਵੇ ਬੰਦਾ।
ਹੂੰ ਦੂਜੇ ਨੂੰ ਸਿੱਧਰਾ ਦੱਸਦੇ ਨੇ ਉਹ। ਹਾਂ ਹਾਂ, ਵੈਲਿਊ ਘੱਟ ਜਾਂਦੀ ਹੈ। ਸਤਿੰਦਰ ਸਰਤਾਜ ਦਾ ਗਾਣਾ ਵੀ ਆ।
ਉਹ ਬੰਦੇ ਬੰਦਾ ਕੋਈ ਨਹੀਂ ਪੁੱਛਦਾ, ਕੋਈ ਬੰਦਾ ਹੀ ਨਹੀਂ ਪੁੱਛਦਾ ਉਹਨੂੰ।
ਹਾਂ ਹਾਂ
ਆਖੂ ਯਾਰ ਆਹ ਕੀ ਜਿਹੜਾ ਉਹੀ ਬੋਲੀ ਜਾਂਦਾ।
ਹਾਂ ਹਾਂ।
ਬੋਲਣਾ ਵੀ ਚੰਗਾ, ਅੰਦਰੋਂ ਨਿਕਲ ਜੇ ਜਿਹੜਾ ਨਾ,
ਹਾਂਜੀ ਹਾਂ, ਜਿਹੜੀ ਗੱਲ ਆ ਆਪਣੇ ਦਿਲ 'ਚ।
ਹਾਂ, ਬਾਹਰ ਕੱਢ ਦੇ ਗੁਬਾਰ ਜਿਹੜਾ ਹੁੰਦਾ।
ਹੂੰ ਕੋਈ ਚੱਕਰ ਨਹੀਂ।
ਹਾਂ, ਅਤੇ
ਉਹੀ ਗੱਲ ਆ, ਜਿਵੇਂ ਹੈ ਨਾ ਆਪਾਂ ਚੰਗੇ ਬਣ ਕੇ ਦਿਖਾਉਂਦੇ ਹਾਂ ਲੋਕਾਂ ਨੂੰ ਵੀ ਲੋਕ ਕੀ ਕਹਿਣਗੇ, ਤਾਂ ਕਰਕੇ ਆਪਾਂ ਚੰਗੇ ਕੰਮ ਕਰਦੇ ਹਾਂ, ਚੰਗਾ ਬੋਲਦੇ ਹਾਂ, ਮਾੜਾ ਨਹੀਂ ਬੋਲਦੇ, ਹੈ ਨਾ। ਪਰ ਦਿਖਾਉਂਦੇ ਕਿਹਨੂੰ ਨੇ? ਜਿਹੜੇ ਲੋਕ ਮਾੜੇ ਨੇ। ਮਾੜੇ ਲੋਕਾਂ ਨੂੰ ਚੰਗੇ ਬਣ ਬਣ ਕੇ ਦਿਖਾਈ ਜਾਂਦੇ ਹਾਂ ਅਤੇ ਆਪਣੀ ਜ਼ਿੰਦਗੀ ਖਰਾਬ ਕਰ ਲੈਂਦੇ ਹਾਂ।
ਹੂੰ ਹੂੰ
ਫਿਰ ਪਛਤਾਵਾ ਕਰੀ ਜਾਂਦੇ ਵੀ ਮੈਂ ਇਹ ਨਹੀਂ ਕਰਿਆ ਯਾਰ, ਮੈਂ ਇਹ ਕਰ ਲੈਂਦਾ, ਉਹ ਵੀ ਤਾਂ ਇਹ ਕਰਦਾ, ਵੀ ਮੈਂ ਉਰੇ ਤੋਂ ਨਿਕਲ ਜਾਂਦਾ। ਪਰ ਫਿਰ ਵੀ ਲੋਕਾਂ ਨੂੰ, ਮਾੜੇ ਲੋਕਾਂ ਨੂੰ ਚੰਗੇ ਬਣ ਬਣ ਦਿਖਾਈ ਜਾਂਦੇ ਹਾਂ।
ਮੌਕਾ ਹਰ ਬੰਦੇ ਨੂੰ ਦਿੰਦਾ ਪਰਮਾਤਮਾ, ਜੇ ਉਹ 'ਤੇ ਰੱਖੇ ਨਾ ਵਿਸ਼ਵਾਸ, ਹਰ ਬੰਦੇ ਨੂੰ ਮੌਕਾ ਦਿੰਦਾ ਬੰ ਕੁਛ ਕਰਨ ਵਾਸਤੇ।
ਠੀਕ ਹੈ ਜੀ। ਹਾਂਜੀ ਹਾਂਜੀ। ਹੂੰ
ਉਹ ਇੱਕ ਆਵਾਜ਼ ਸਮਝਣ ਦੀ ਗੱਲ ਹੁੰਦੀ ਹੈ, ਜੇ ਬੰਦਾ ਸਮਝ ਗਿਆ ਤੇ ਉਹ ਬੰਦਾ ਤਾਂ ਦੂਜੇ ਸਾਰੇ ਬੰਦੇ ਨੂੰ ਅੱਗ ਅੱਡ ਨਿਕਲ ਜਾਂਦਾ, ਅਤੇ ਜਿਹੜਾ ਬੰਦਾ ਉਹ ਆਵਾਜ਼ ਹੀ ਨਾ ਸਮਝੇ, ਉਹ ਕੋ ਵਾਰੀ ਵਾਰੀ ਟਾਈਮ ਹਰ ਬੰਦੇ ਨੂੰ ਨਹੀਂ ਮਿਲਦੇ ਕਿ ਦੋ ਚਾਰ ਵਾਰੀ ਮੌਕਾ ਮਿਲ ਜੇ, ਇੱਕ ਵਾਰੀ ਮੌਕਾ ਮਿਲਦਾ ਜਾਂ ਦੋ ਵਾਰੀ ਮੌਕਾ ਮਿਲਦਾ, ਤੀਜੀ ਵਾਰ ਮੌਕਾ ਤਾਂ ਕਿਸੇ ਕਰਮ ਵਾਲੇ ਨੂੰ ਮਿਲਦਾ ਕਿ ਬੰਦਾ ਤੀਜੀ ਵਾਰੀ ਵੀ ਮੌਕਾ ਮਿਲ ਜੇ ਤਾਂ ਬੰਦਾ ਕਾਮਯਾਬ ਹੋ ਜੇ, ਬਸ ਇੱਕ ਦੋ 'ਚ ਹੀ ਰਹਿ ਜਾਂਦੇ ਆ।
ਹੂੰ ਹਾਂਜੀ ਹਾਂ। ਹੂੰ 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 ਹਾਂ ਜੀ, ਇਹ ਤਾਂ ਹੈ। ਸੋ ਮੈਂ ਵੀ ਤਾਂ ਹੀ ਹੁਣ ਜਿਵੇਂ ਮੰਨ ਲਓ ਪਹਿਲਾਂ ਮੈਂ ਵੀਡੀਓ ਬਣਾਉਂਦੇ ਸੀ ਹੈ ਨਾ, ਸਟੋਰੀਆਂ ਲਈ ਬਣਾਉਣ ਲੱਗਿਆ ਸੀ ਵੀਡੀਓ, ਇਕੱਠੇ ਹੋ ਗਏ ਤਿੰਨੇ ਚਾਰੇ ਜਣੇ ਹੈ ਨਾ। ਉਦੋਂ ਮਤਲਬ ਸਾਡੇ ਬੰਦਿਆਂ ਨੇ ਜਾਂ ਮੈਂ ਵੀ ਵਿੱਚੇ ਲਾ ਲਓ ਵੀ ਇੰਨਾ ਧਿਆਨ ਨਹੀਂ ਦਿਆ ਕੰਮ 'ਤੇ ਵੀ ਚੰਗੀ ਤਰ੍ਹਾਂ ਕੰਮ ਕਰੀਏ ਦਿਲ ਲਾ ਕੇ ਹੈ ਨਾ, ਉਦੋਂ ਛੱਡ ਤਿਆ ਕੰਮ ਹੈ ਨਾ। ਫਿਰ ਉਹ ਤੋਂ ਬਾਅਦ ਮੈਂ ਫਿਲਮਾਂ ਦੇ ਰਿਵਿਊ ਕਰਨੇ ਸ਼ੁਰੂ ਕਰੇ, ਆਪਣੇ ਆਪ ਇੱਕ ਚੈਨਲ ਬਣਾਇਆ, ਉਹਦੇ ਮੈਂ ਬਣਾਈਆਂ ਹੈ ਨਾ ਖਾਸੀ ਸਾਰੀਆਂ ਵੀਡੀਓ। ਫਿਰ ਉਹ ਵੀ ਮੈਂ ਛੱਡਤੀ ਆ, ਮਤਲਬ ਚੱਲਿਆ ਨਹੀਂ ਹੈਗਾ ਚੰਗੀ ਤਰ੍ਹਾਂ, ਪਤਾ ਨਹੀਂ ਮੈਨੂੰ ਚਲਾਉਣਾ ਨਹੀਂ ਆਇਆ ਲਾ ਲਓ, ਜੇ ਮਰਜ਼ੀ ਲਾ ਲਓ ਵੀ ਉਹ ਕਾਮਯਾਬ ਨਹੀਂ ਹੋਇਆ। ਸੋ ਫਿਰ ਮੈਂ ਹੁਣ ਤੀਜੀ ਵਾਰ ਫਿਰ ਦੁਬਾਰਾ ਤੋਂ ਕੰਮ ਸ਼ੁਰੂ ਕਰਨ ਰਿਹਾ ਹੈ ਨਾ, ਵੀ ਆਪਾਂ ਗੱਲਾਂ ਬਾਤਾਂ ਕਰੇ ਕਰਾਂਗੇ, ਚੰਗੇ ਲੋਕਾਂ ਨੂੰ ਲਿਆਏ ਕਰਾਂਗੇ ਆਪਣੀ ਵੀਡੀਓ 'ਚ ਅਤੇ ਲੋਕਾਂ ਨੂੰ ਦਿਖਾਏ ਕਰਾਂਗੇ, ਚੰਗੀਆਂ ਚੰਗੀਆਂ ਗੱਲਾਂ ਸੁਣਾਈ ਕਰਾਂਗੇ। ਸੋ ਮੈਨੂੰ ਲੱਗਦਾ ਵੀ ਪਰਮਾਤਮਾ ਸੀਰੀਅਸਲੀ ਕਿਸੇ ਨੂੰ ਤੀਜੀ ਵਾਰ ਮੌਕਾ ਦਿੰਦਾ।
ਇੱਕ ਕੀੜਾ ਨਾ, ਕੀੜੇ ਤੋਂ ਬੰਦੇ ਨੂੰ ਸਿੱਖਿਆ ਲੈਣੀ ਚਾਹੀਦੀ ਹੈ।
ਹਾਂ ਜੀ ਹਾਂ।
ਦਾਣਾ ਚੱਕ ਕੇ ਤੁਰਦਾ, ਉਹ ਉੱਪਰ ਚੜੂਗਾ ਦੀਵਾਰ 'ਤੇ, ਫਿਰ ਗਿਰੀ ਜਾਊਗਾ, ਚੜ੍ਹ ਗਿਆ ਗਿਰ ਗਿਆ ਚੜ੍ਹ, ਪਰ ਉਹ ਦਾਣਾ ਨਹੀਂ ਮੂੰਹ 'ਚੋਂ ਛੱਡਦਾ।
ਹਾਂਜੀ ਹਾਂ। ਹੂੰ ਹੂੰ ਹਾਂ ਜੀ, ਠੀਕ ਹੈ।
ਹੈਂ, ਬੰਦੇ ਨੂੰ ਸਿੱਖਿਆ ਲੈਣੀ ਚਾਹੀਦੀ ਆ। ਆਏ ਨੇ ਵੇਖਣਾ ਜਿਹਦਾ ਛੋਟਾ, ਇਹਦੀ ਕੀ ਵੈਲਿਊ ਆ।
ਹੂੰ
ਜੇ ਸਿੱਖਿਆ ਲੈਣੀ ਹੈ ਤਾਂ ਕੀੜਾ ਹੀ ਬਹੁਤ ਆ, ਨਹੀਂ ਪਰ ਸਾਹਮਣੇ ਹਾਥੀ ਫਿਰਦਾ ਹੋਵੇ ਉਹ ਤਾਂ ਵੀ ਬਸ ਉਹ ਉਹਦੇ ਕੰਨ ਹੀ ਵੇਖੀ ਜਾਊ ਕਿਵੇਂ ਹਿਲਾਉਂਦਾ, ਬੰਦਾ ਕਰ ਕੁਛ ਨਹੀਂ ਸਕਦਾ।
ਹਾਂ ਜੀ। ਹਾਂ ਜੀ, ਉਦੋਂ ਵੀ ਨਹੀਂ ਲਈ ਜਾਂਦੀ। ਇਹ ਤਾਂ ਹੈ। ਮੈਨੂੰ ਵੀ ਹੁਣ ਦੋ ਮਹੀਨੇ ਹੋ ਗਏ ਵੀਡੀਓ ਬਣਾਉਂਦੇ ਨੂੰ, ਅੱਜ ਬਣਾਉਂਦੇ ਕੱਲ੍ਹ ਬਣਾਉਂਦੇ, ਕਿ ਟਾਈਮ ਨਹੀਂ ਲੱਗਦਾ। ਫਿਰ ਮੈਂ ਅੱਜ ਦੇਖੀ ਜਾਊਗੀ, ਚੱਕ ਦਿੰਦੇ ਹਾਂ ਕੰਮ। ਫਿਰ ਅੱਜ ਮੈਂ ਚੱਕ ਕੇ ਮਾਈਕ 'ਤੇ ਹੈ ਨਾ ਕੈਮਰਾ ਫੋਨ ਆਪਣਾ ਆ ਗਿਆ, ਫਿਰ ਹੁਣ ਤੁਹਾਡੇ ਸਾਹਮਣੇ ਆਪਾਂ ਵੀਡੀਓ ਬਣਾ ਲਈ। ਸੋ ਜੇ ਤੁਸੀਂ ਵੀ ਚਾਹੁੰਦੇ ਹੋ ਗਿਆਨੀ ਜੀ ਵਾਂਗੂ ਮੇਰੇ ਨਾਲ ਮੇਰੀ ਵੀਡੀਓ 'ਚ ਆ ਕੇ ਹੈ ਨਾ ਗੱਲਾਂ ਬਾਤਾਂ ਕਰਨੀਆਂ, ਜੇ ਤੁਸੀਂ ਵੀ ਚਾਹੁੰਦੇ ਹੋ ਵੀ ਦੁਨੀਆ ਤੱਕ ਤੁਹਾਡੀ ਗੱਲ ਪਹੁੰਚਾਈ ਜਾਵੇ, ਤਾਂ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਡੀ ਐਮ ਕਰ ਸਕਦੇ ਹੋ ਅਤੇ ਮੇਰੇ YouTube channel ਨੂੰ ਵੀ ਸਬਸਕ੍ਰਾਈਬ ਕਰ ਲਓ, ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਲਿਓ, ਫੇਸਬੁੱਕ 'ਤੇ ਵੀ ਫੋਲੋ ਕਰ ਲਿਓ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਸ਼ੁਕਰੀਆ, thank you, ਧੰਨਵਾਦ।